ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਇੱਕ ਸੰਤ ਬਾਬਾ ਫਖਰ ਸਿੰਘ ਜੀ ਡੀਗਰੀਆਂ, ਇਹ ਹਰ ਸਾਲ ਅੱਠ ਅਗਸਤ ਨੂੰ ਸਰਬੱਤ ਦੇ ਭਲੇ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਕਰਾਏ ਜਾਂਦੇ ਹਨ ਛੇ ਤਰੀਕ ਨੂੰ ਤੇ ਅੱਠ ਤਰੀਕ ਨੂੰ ਭੋਗ ਪਾਏ ਜਾਂਦੇ ਹਨ। ਸਾਰਿਆਂ ਦੇ ਸੰਗਤਾਂ ਦੇ ਵਾਸਤੇ ਵਾਸਤੇ ਸਰਬੱਤ ਦੇ ਭਲੇ ਵਾਸਤੇ ਇਹ ਪ੍ਰੋਗਰਾਮ ਕਰਾਇਆ ਜਾਂਦਾ ਹੈ। ਸਾਰੇ ਮਹਾਂਪੁਰਸ਼ ਇੱਥੇ ਆਉਂਦੇ ਆ। ਸਾਰੇ ਮਹਾਂਪੁਰਸ਼ ਨੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਵਿੱਦਿਆ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ, ਵੱਧ ਤੋਂ ਵੱਧ ਬੂਟੇ ਲਵਾਓ, ਨਸ਼ਿਆਂ ਤੋਂ ਦੂਰ ਰਹੋ।
ਮਹਾਂਪੁਰਸ਼ ਕਿਹੜੇ ਕਿਹੜੇ ਪਹੁੰਚੇ ਜੀ ਡੇਰੇ ਤੇ?
ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਬਾਬਾ ਦੇਸ਼ਰਾਜ ਜੀ, ਬਾਬਾ ਜੱਬੜ ਤੋਂ ਜਨਕਦਾਸ ਜੀ, ਜਸਵੰਤ ਸਿੰਘ ਨਗਰਵਾਲ ਤੋਂ ਕ੍ਰਿਸ਼ਨ ਸਿੰਘ ਸੋਢੀ, ਸੁਰਿੰਦਰ ਸਿੰਘ ਸੋਢੀ, ਸੰਤ ਸਰਬੰਦਾਸ ਲੁਧਿਆਣਾ, ਸੰਤ ਸਰਬੰਦਾਸ ਜੀ ਗੋਹ ਵਾਲੇ, ਸੰਤ ਨਿਰਮਲਦਾਸ ਜੀ ਭੁਟਾਨ ਜੋੜੇ ਬਾਬਾ, ਸੰਤ ਇੰਦਰਦਾਸ ਜੀ ਸੇਖੇ, ਸੰਤ ਸਤਨਾਮ ਸਿੰਘ ਜੀ ਮਹਿਦੂਦ, ਸੰਤ ਸਤਨਾਮ ਸਿੰਘ ਜੀ ਕੋਟਪੁਰੀ, ਸੰਤ ਕਿਆ ਮਹਿਦੂਦਪੁਰ, ਸੰਤ ਸੀਤਲਦਾਸ ਜੀ, ਸੰਤ ਹਰਚੰਦ ਦਾਸ ਜੀ, ਸੰਤ ਦਾਸ ਜੀ, ਸੰਤ ਪ੍ਰਦੀਪ ਦਾਸ ਜੀ ਕਠਾਰ, ਸੰਤ ਗਿਆਨੀ ਜੀ, ਸੰਤ ਗੁਰਬਚਨ ਦਾਸ ਜੀ ਦੇ ਡੇਰੇ ਤੋਂ ਆਈ ਆਏ ਮਹਾਂਪੁਰਸ਼ ਜੋਗਿੰਦਰ ਸਿੰਘ ਜੀ, ਸੰਤ ਨਿਰਮਲ ਸਿੰਘ ਜੀ ਢਹਿਆ, ਸੰਤ ਹਰਚੰਦ ਸਿੰਘ ਜੀ ਕੇਵਲ, ਸੰਤ ਮਹਾਂਪੁਰਸ਼ ਸਾਰੇ ਪਹੁੰਚੇ ਆ, ਜਿਨ੍ਹਾਂ ਸੰਤ ਧਰਮਪਾਲ ਜੀ, ਸੰਤ ਸ਼ੀਤਲਦਾਸ ਜੀ, ਸੰਤ ਪਰਮੇਸ਼ਰੀ ਦੇਵੀ ਜੀ, ਸੰਤ ਹੀਰਾ ਦਾਸ ਜੀ, ਸੰਤ ਬਾਬਾ ਜੀ ਬਾਬਾ ਜੀ ਡੇਰਿਆਂ ਤੋਂ ਸੰਗਤਾਂ ਪਹੁੰਚੀਆਂ, ਬਹੁਤ ਸਾਰੇ ਮਹਾਂਪੁਰਸ਼ ਪਹੁੰਚੇ ਆ। ਜੇ ਆਪਾਂ ਨਾਮ ਲੈ ਗਿਣਨ ਲੱਗੇ ਤਾਂ ਬਹੁਤ। ਸੰਤ ਮਨਜੀਤ ਸਿੰਘ ਜੀ ਚਰੇਟੇ ਤੋਂ ਹਿਮਾਚਲ ਤੋਂ ਪਹੁੰਚੇ ਆ, ਸੰਤ ਮਨੀ ਜੀ ਕੋਟਪੁਰੀ ਤੋਂ ਪਹੁੰਚੇ ਆ, ਗੜ੍ਹ ਸਿੰਘ ਤੋਂ ਵੀ ਮਹਾਂਪੁਰਸ਼ ਪਹੁੰਚੇ ਆ। ਹੋਰ ਮਹਾਂਪੁਰਸ਼ ਤਾਂ ਬਹੁਤ ਪਹੁੰਚੇ ਆ, ਆਪਾਂ ਜਿਹਨਾਂ ਦਾ ਨਾਂ ਲੈਣ ਲੱਗੇ ਤਾਂ ਆਪਾਂ ਨੂੰ ਸ਼ਾਮ ਹੀ ਪੈ ਜਾਣੀ ਆ। ਇਸ ਕਰਕੇ ਜਿੱਦੇ ਵੀ ਮਹਾਂਪੁਰਸ਼ ਪਹੁੰਚੇ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਈਆਂ ਸੰਗਤਾਂ ਵੀ ਧੰਨਵਾਦ। ਸਭ ਤੋਂ ਧੰਨਵਾਦ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਦੇ ਹਾਂ। ਇਹ ਸਾਰੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਉਹਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ ਤੇ ਧੀਆਂ ਨੂੰ ਜਿੱਦਾਂ ਵੀ ਪੜ੍ਹਾ ਹੋਇਆ ਪੜ੍ਹਾਓ। ਜੇ ਕਿਸੇ ਧੀ ਪੜ੍ਹਨਾ ਚਾਹੁੰਦੀ ਆ, ਅਸੀਂ ਉਹਦੀ ਜਿੰਨੀ ਵੀ ਹੋ ਸਕੇ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਲ ਸਿੰਘ, ਪਿੰਡ ਪੰਡੋਰੀ ਬਾਬਾ ਦਾਸ ਤੋਂ। ਮੈਂ ਇੱਕ ਸੌ ਅੱਠ ਸੰਤ ਬਾਬਾ ਪਾਖਰ ਸਿੰਘ ਜੀ, ਡੇਰਾ ਡੀਂਗਰੀਆਂ, ਜਿਨ੍ਹਾਂ ਦਾ ਮੈਂ ਸੇਵਕ ਹਾਂ, ਉਹਨਾਂ ਦੇ ਅੱਜ ਸੰਤ ਗੱਦੀ ਨਸ਼ੀਨ ਬਾਬਾ ਬਲਵੰਤ ਸਿੰਘ ਜੀ ਦਾ ਜਨਮ ਦਿਨ ਦੇ ਦਿਹਾੜੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਉਹਨਾਂ ਦੇ ਜਨਮ ਦਿਨ ਤੇ ਸਾਰੀਆਂ ਸੰਗ- ਸੰਗਤਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ
ਹੋਰ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਜੀ?
ਸੰਗਤਾਂ ਨੂੰ ਇਹ ਹੈ ਕਿ ਮਾਲਕਾਂ ਦਾ ਨਾਮ ਲੈਣਾ ਚਾਹੀਦਾ ਹੈ, ਸਤਿਗੁਰਾਂ ਦਾ ਨਾਮ ਜਪਣਾ ਚਾਹੀਦਾ ਹੈ ਔਰ ਨਸ਼ਿਆਂ ਤੋਂ ਬੱਚਿਆਂ ਨੂੰ ਮੁਕਤ ਰਹਿਣਾ ਚਾਹੀਦਾ ਹੈ। ਇੱਕ ਸੌ ਅੱਠ ਸੰਤ ਬਾਬਾ ਪਾਖਰ ਸਿੰਘ ਜੀ ਮਹਾਰਾਜ ਬਹੁਤ ਭਗਤੀ ਦੇ ਮਾਲਕ ਸੀ ਔਰ ਸ਼ਕਤੀ ਦੇ ਵੀ ਮਾਲਕ ਸੀ। ਉਹਨਾਂ ਨੇ ਸੰਗਤਾਂ ਦਾ ਬਹੁਤ ਭਲਾ ਕੀਤਾ, ਸਾਡਾ ਵੀ ਭਲਾ ਕੀਤਾ। ਅਸੀਂ ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਉਹਨਾਂ ਨੇ ਬਹੁਤ ਸੰਗਤਾਂ ਦਾ ਭਲਾ ਕੀਤਾ ਅੱਜ ਤਾਈਂ। ਅਸੀਂ ਉਹਨਾਂ ਨੂੰ ਕੋਟਨ ਕੋਟਨ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਤਿਆਗ ਤਪੱਸਿਆ ਦੇ ਧਨੀ ਸੰਤ ਮਹਾਰਾਜ ਜੀ ਸੰਤ ਪਾਖਰ ਸਿੰਘ ਜੀ ਡੀਂਗਰੀਆਂ, ਉਹਨਾਂ ਦੇ ਦਰਬਾਰ ਦੇ ਉੱਤੇ ਜੋ ਕਿ ਆਪ ਇਕਤਾਲੀ ਦਿਨ ਲਗਾਤਾਰ ਤਪ ਕਰਦੇ ਸਨ, ਉਸ ਸੰਬੰਧ ਵਿੱਚ ਅੱਜ ਫਿਰ ਇਕਤਾਲੀ ਦਿਨ ਨਾਮ ਦਾ ਜਾਪ ਚੱਲਿਆ ਤੇ ਉਹਨਾਂ ਦੇ ਫਰਜ਼ੰਦ ਸੰਤ ਮਹਾਰਾਜ ਜੀ ਸੰਤ ਬਲਵੰਤ ਸਿੰਘ ਜੀ, ਉਹਨਾਂ ਦਾ ਜਨਮ ਦਿਨ ਮਨਾਇਆ ਗਿਆ। ਉਹ ਅੱਠ ਅੱਠ ਉੱਨੀ ਸੌ ਚੌਂਹਠ ਨੂੰ ਬੀਬੀ ਪ੍ਰਕਾਸ਼ ਕੌਰ ਅਤੇ ਸੰਤ ਮਹਾਰਾਜ ਜੀ ਸੰਤ ਪਾਖਰ ਸਿੰਘ ਡੀਂਗਰੀਆਂ ਦੇ ਗ੍ਰਹਿ ਵਿਖੇ ਪੈਦਾ ਹੋਏ ਤੇ ਉਹਨਾਂ ਨੇ ਆਪਣੇ ਪਿਤਾ ਜੀ ਦੇ ਚੱਲਦੇ ਹੋਏ ਨਕਸ਼ੇ ਕਦਮਾਂ ਤੇ ਚੱਲਦਿਆਂ ਹੋਇਆਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਅੱਜ ਇਸ ਦੀਵਾਨ ਦੇ ਵਿੱਚ ਸੰਗਤਾਂ ਨੂੰ ਆਪਣੇ ਮਾਤਾ ਪਿਤਾ ਦੀ ਸੇਵਾ, ਨਸ਼ਿਆਂ ਦਾ ਤਿਆਗ, ਅੰਧ ਵਿਸ਼ਵਾਸਾਂ ਦਾ ਤਿਆਗ ਤੇ ਵਿੱਦਿਆ ਪ੍ਰਾਪਤ ਕਰਨ ਦਾ, ਨੇਕ ਕਮਾਈ ਕਰਨ ਦਾ ਜਿਹੜਾ ਸੰਦੇਸ਼ ਦਿੱਤਾ ਗਿਆ ਕਿ ਮਨੁੱਖ ਨੂੰ ਆਪਣਾ ਜੀਵਨ ਜਿਹੜਾ ਵਿਗਿਆਨਕ ਸ਼ੈਲੀ ਅਨੁਸਾਰ ਜੀਣਾ ਚਾਹੀਦਾ ਹੈ ਤੇ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਰਹਿ ਕੇ ਨਾਮ ਜਿਹੜਾ ਉਹ ਜਪਣਾ ਚਾਹੀਦਾ ਹੈ। ਨਾਮ ਹੀ ਜ਼ਿੰਦਗੀ ਦਾ ਆਧਾਰ ਹੈ। ਸਤਿਗੁਰਾਂ ਨੇ ਬਾਣੀ 'ਚ ਫਰਮਾਇਆ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਸ ਲਈ ਮਨੁੱਖ ਨੂੰ ਨਾਮ ਜਪਣਾ ਚਾਹੀਦਾ ਹੈ। ਜਪਜੀ ਸਾਹਿਬ ਵਿੱਚ ਆਉਂਦਾ ਹੈ, ਧਰੀਏ ਹੱਥ ਪੈਰ ਤਨ ਦੇ, ਪਾਣੀ ਧੋਤੇ ਤੁਰਤ ਥੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬਣ ਲਈ ਉਹ ਧੋਏ।
ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੇ ਨਾਮੇ ਕੇ ਰੰਗ। ਇਸ ਲਈ ਸਾਨੂੰ ਨਾਮ ਦੇ ਨਾਲ ਜਿਹੜਾ ਹੈ ਉਹ ਜੁੜਨਾ ਚਾਹੀਦਾ ਹੈ। ਨਾਮ ਸਾਰੇ ਦੁੱਖਾਂ ਦਾ ਦਾਰੂ ਹੈ। ਇਹ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜਾ ਕੇ ਉਹਨਾਂ ਦੀ ਸੰਗਤ ਕਰਨ ਨਾਲ ਮਿਲਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਤੁਹਾਡਾ ਆਪਣਾ ਗਾਇਕ ਸਰਬਜੀਤ ਫੁੱਲ, ਮੇਰੇ ਨਾਲ ਪ੍ਰੀਤ ਸਮਰਾਲਾ। ਅੱਜ ਬਾਬਾ ਜੀ ਇੱਕ ਸੌ ਅੱਠ ਸੰਤ ਬਾਬਾ ਪਾਖਰ ਸਿੰਘ ਜੀ ਉਹਨਾਂ ਦੇ ਦਰਬਾਰ ਤੇ ਆਏ ਸੀ ਤੇ ਜੋੜ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ, ਜਿੰਨੀ ਕੁ ਸੰਗਤ ਆਈ ਹੈ, ਕਿਉਂਕਿ ਇਦਾਂ ਦੇ ਤਪ ਸਥਾਨ ਤੇ ਆਉਣਾ ਤੇ ਦਰਸ਼ਨ ਕਰਨੇ ਭਾਗਾਂ ਵਾਲਿਆਂ ਨੂੰ ਨਸੀਬ ਹੁੰਦੇ ਆ। ਸੋ ਅਸੀਂ ਵੀ ਦਰਸ਼ਨ ਕੀਤੇ ਤੇ ਬੜਾ ਆਨੰਦ ਆਇਆ, ਕੀਰਤਨ ਦਾ ਆਨੰਦ ਮਾਣਿਆ ਤੇ ਸਮੂਹ ਸਾਧ ਸੰਗਤ ਜਿੰਨੀ ਵੀ ਇੱਥੇ ਆਈ ਸੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਮੁਬਾਰਕਾਂ ਸਾਡੀ ਡਿਊਟ ਜੋੜੀ ਵੱਲੋਂ, ਸਰਬਜੀਤ ਫੁੱਲ ਤੇ ਪ੍ਰੀਤ ਸਮਰਾਲਾ ਵੱਲੋਂ। ਬਾਕੀ ਪ੍ਰਬੰਧਕ ਕਮੇਟੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਗੱਦੀ ਨਸ਼ੀਨ ਬਾਬਾ ਜੀ ਬਾਬਾ ਬਲਵੰਤ ਸਿੰਘ ਜੀ, ਉਹਨਾਂ ਦਾ ਬਹੁਤ ਆਸ਼ੀਰਵਾਦ ਹੈ ਸਾਡੇ ਤੇ ਤੇ ਇਸ ਕਰਕੇ ਗੁਰਬਾਣੀ ਨਾਲ ਜੁੜੋ ਤੇ ਜਿਵੇਂ ਨਸ਼ਿਆਂ ਤੋਂ ਦੂਰ ਰਹਿਣਾ ਇਹ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਭਵਿੱਖ ਦੀ ਜਿਹੜੀ ਆਉਣ ਵਾਲੀ ਸਾਰੀ ਪਲੈਨਿੰਗ ਆ ਖਰਾਬ ਹੋ ਜਾਂਦੀ ਹੈ। ਸੋ ਦਾਤਾ ਜੀ ਸਭ ਤੇ ਮਿਹਰ ਕਰੇ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਪਿਆਰੀ ਸਤਿ ਸੰਗਤ ਜੀ, ਮੈਂ ਤਰਲੋਚਨ ਬਦਨ ਪੰਡੋਰੀ ਨਜਲਾ। ਅੱਜ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਪਾਖਰਦਾਸ ਜੀ ਮਹਾਰਾਜ ਸੱਚਖੰਡ ਡੇਰਾ ਡੀਗਰੀਆਂ ਵਿਖੇ ਜਿਹੜਾ ਬਿਆਸ ਪੂਜਾ ਦਾ ਹਰ ਸਾਲ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ, ਪੂਜਾ ਕੀਤੀ ਜਾਂਦੀ ਹੈ ਸ਼ਬਦ ਦੀ। ਅੱਜ ਦਾ ਦਿਨ ਜੋ ਹੈ ਸਾਡੇ ਸਤਿਕਾਰਯੋਗ ਸੰਤ ਬਾਬਾ ਪਾਖਰਦਾਸ ਜੀ ਮਹਾਰਾਜ, ਉਹਨਾਂ ਦਾ ਬੇਟੇ ਸੰਤ ਬਾਬਾ ਬਲਵੰਤ ਸਿੰਘ ਜੀ, ਉਹਨਾਂ ਦਾ ਵੀ ਜਨਮ ਦਿਨ ਹੈ। ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਔਰ ਜੇ ਕਲਸਾਂ ਦਾ ਲਾਲ ਨਾ ਹੁੰਦਾ, ਸਾਡਾ ਕੋਈ ਇਤਿਹਾਸ ਨਾ ਹੁੰਦਾ। ਲੋ ਰਹਿ ਜਾਂਦੀ ਵਿੱਚ ਮਹਿਲਾਂ ਦੇ, ਇਹਨਾਂ ਝੁੱਗੀਆਂ ਵਿੱਚ ਪ੍ਰਕਾਸ਼ ਨਾ ਹੁੰਦਾ। ਜੇ ਕਲਸਾਂ ਦਾ ਲਾਲ ਨਾ ਹੁੰਦਾ ਤੇ ਸਾਡਾ ਕੋਈ ਇਤਿਹਾਸ ਨਾ ਹੁੰਦਾ। ਪਿਆਰੀ ਸਾਧ ਸੰਗਤ ਜੀ, ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਦੌਲਤ ਇੱਕ ਸੌ ਅੱਠ ਸੰਤ ਬਾਬਾ ਪਾਖਰਦਾਸ ਮਹਾਰਾਜ ਜੀ ਨੇ ਦਰਸਾਏ ਮਾਰਗ ਤੇ ਚੱਲਦਿਆਂ ਗੁਰਬਾਣੀ ਦੇ ਵਿੱਚ ਜੋ ਤੁਸੀਂ ਹਰ ਅਰਦਾਸ ਵਿੱਚ ਇਹ ਪੰਕਤੀ ਸੁਸ਼ੋਭਿਤ ਹੈ ਕਿ ਦਾਨਾ ਸਿਰ ਦਾਨ ਨਾਮ ਦਾਨ। ਸੰਤਾਂ ਨੇ ਨਾਮ ਜਪਿਆ ਵੀ ਤੇ ਸੰਗਤ ਨੂੰ ਨਾਮ ਜਪਾਇਆ ਵੀ ਹੈ। ਸਭ ਤੋਂ ਜਿਹੜਾ ਉੱਚਾ ਹੈ ਨਾਮ ਨੂੰ ਗਿਣਿਆ ਗਿਆ। ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਨਾਮ ਜਪਿਆ ਕਰੋ, ਸ਼ਬਦ ਦੇ ਲੜ ਲੱਗੋ, ਹਰ ਇੱਕ ਨੂੰ ਪਿਆਰ ਵੰਡੋ।
ਸੋ ਇਹਨਾਂ ਸ਼ਬਦਾਂ ਦੇ ਨਾਲ ਆਖਰ ਦੇ ਵਿੱਚ ਨਸ਼ਿਆਂ ਤੋਂ ਬਚ ਕੇ ਰਹੋ, ਕਿਉਂਕਿ ਨਸ਼ੇ ਸਾਡੇ ਭਵਿੱਖ ਦਾ ਜਿਹੜਾ ਸਭ ਤੋਂ ਵੱਡਾ ਦੁਸ਼ਮਣ ਹੈ। ਇਸ ਕਰਕੇ ਸਾਧੂਆਂ ਦੇ ਸੰਗ ਲੱਗਣ ਦੇ ਨਾਲ, ਜਿਵੇਂ ਗੁਰਬਾਣੀ ਦੇ ਵਿੱਚ ਵੀ ਬਹੁਤ ਅੱਛਾ ਸ਼ਬਦ ਮਹਾਰਾਜ ਨੇ ਸ਼ਬਦ ਕੀਤਾ ਹੈ ਕਿ ਬਰਤਨ ਕਾਲਾ ਵਰਤੀਏ ਸਭ ਕਛ ਲਾਗੇ ਦਾਗ। ਪਿਆਰੀ ਸਾਧ ਸੰਗਤ ਜੀ, ਉਹ ਪੂਰੇ ਸ਼ਬਦ ਨੂੰ ਤੁਸੀਂ ਜਿਹਦੇ ਵਿਆਖਿਆ ਕਰੋਗੇ, ਪੜ੍ਹੋਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ ਬੁਰੇ ਮਨੁੱਖ ਦੀ ਸੰਗਤ ਕੀ ਹੈ ਤੇ ਸੰਤਾਂ ਦੀ ਸੰਗਤ ਕੀ ਹੈ। ਇਸ ਕਰਕੇ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਮੰਗਦੇ ਹਾਂ, ਵਿਸ਼ਰਾਮ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ।